ਜੇ ਤੁਸੀਂ ਕਿਸਾਨ ਜਥੇਬੰਦੀਆਂ ਵਾਲਿਓ ਇਹ ਕਹਿੰਦੇ ਕੋਈ ਡੈਮੋਕ੍ਰੈਟਿਕ ਹੱਕ ਹੈਗਾ, ਭਾਵ ਸੰਵਿਧਾਨਕ ਹੱਕ ਹੈਗਾ, ਫਿਰ ਤੁਸੀਂ ਇਕੱਲੇ ਬੀਜੇਪੀ ਦਾ ਵਿਰੋਧ ਕਿਉਂ ਕਰਦੇ ਹੋ? ਮੈਂ ਤੁਹਾਨੂੰ ਖੁੱਲ੍ਹ ਕੇ ਕਹਿ ਦਿੰਦਾ, ਮੈਨੂੰ ਕੋਈ ਬੰਦਾ ਨਹੀਂ ਰੋਕ ਸਕਦਾ ਮੈਂ ਵੋਟ ਕਿਹਨੂੰ ਪਾਵਾਂ, ਕਿਹਨੂੰ ਨਾ ਪਾਵਾਂ। ਇਹ ਮੇਰਾ ਸੰਵਿਧਾਨਕ ਇੱਕ ਡੈਮੋਕ੍ਰੈਟਿਕ ਹੱਕ ਹੈ ਤੇ ਮੈਂ ਵੋਟ ਜਿਹਨੂੰ ਮਰਜ਼ੀ ਪਾਵਾਂ, ਮੈਂ ਪਾ ਸਕਦਾ। ਪਿੰਡਾਂ ਦਾ ਮਾਹੌਲ ਤੁਹਾਡਾ ਵਿਰੋਧ ਕਰਨ ਕਰਕੇ, ਭਾਵ ਜਿਹੜੀਆਂ ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ ਨੇ, ਉਹਦਾ ਰਿਜ਼ਲਟ, ਉਹਦਾ ਸਿੱਟਾ ਇਹ ਨਿਕਲ ਰਿਹਾ ਕਿ ਜਿਹੜਾ ਮਜ਼ਦੂਰ ਤਬਕਾ, SCBC vote ਹੈਗੀ ਆ, ਉਹਦਾ ਰੁਖ ਬੀਜੇਪੀ ਵੱਲ ਹੋ ਚੁੱਕਿਆ। ਇਹ ਸੱਚਾਈ ਹੈ। ਗਰਾਊਂਡ ਲੈਵਲ ਤੇ ਜਿੰਨਾ ਕੁ ਮੈਂ ਕੰਮ ਕਰ ਰਿਹਾ, ਜਿੰਨੀਆਂ ਕੁ ਮੈਂ ਮੀਟਿੰਗਾਂ ਕਰਕੇ ਦੇਖ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਬੀਜੇਪੀ ਦੇ ਕੈਂਡੀਡੇਟਾਂ ਦਾ ਵਿਰੋਧ ਕਰ ਰਹੀਆਂ ਨੇ, ਉਹਨਾਂ ਨੂੰ ਦੋ ਕੁ ਸਵਾਲ ਕਰਨੇ ਨੇ, ਕੰਨ ਖੋਲ੍ਹ ਕੇ ਸੁਣ ਲਿਓ। ਤੁਸੀਂ ਇੱਕ ਪਾਸੇ ਕਹਿੰਦੇ ਹੋ ਡੈਮੋਕ੍ਰੇਸੀ ਹੈ, ਡੈਮੋਕ੍ਰੈਟਿਕ ਹੱਕ ਹੈ ਸਭ ਦਾ, ਤੇ ਦੂਜੇ ਪਾਸੇ ਤੁਸੀਂ ਇਕੱਲਾ ਬੀਜੇਪੀ ਦਾ ਵਿਰੋਧ ਕਰਦੇ ਹੋ, ਕਾਂਗਰਸ ਦਾ ਵਿਰੋਧ ਨਹੀਂ ਕਰਦੇ ਜਾਂ ਝਾੜੂ ਵਾਲਿਆਂ ਦਾ ਵਿਰੋਧ ਨਹੀਂ ਕਰਦੇ। ਇੱਕ ਗੱਲ ਤਾਂ ਇੱਥੇ ਪੱਕੀ ਹੈ ਕਿ ਤੁਹਾਨੂੰ ਕਾਂਗਰਸ ਨੇ ਦਲਾਲ ਬਣਾ ਕੇ, ਖਰੀਦ ਕੇ, ਬੀਜੇਪੀ ਦਾ ਵਿਰੋਧ ਕਰਨ ਵਾਸਤੇ ਤੁਹਾਨੂੰ ਮਾਫੀਆ ਬਣਾ ਕੇ ਪੇਸ਼ ਕੀਤਾ ਗਿਆ। ਇਹ ਗੱਲ ਤਾਂ ਪੱਕੀ ਹੈ। ਮੈਂ ਜਦੋਂ ਇਹ ਗੱਲ ਕਹਿੰਦਾ ਹੁੰਦਾ, ਉਦੋਂ ਕਈਆਂ ਕਈਆਂ ਬੰਦਿਆਂ ਨੂੰ ਇਹ ਸਮਝ ਵਿੱਚ ਆ ਜਾਂਦਾ, ਕਈਆਂ ਨੂੰ ਨਹੀਂ ਆਉਂਦਾ। ਇੱਕ ਪਿੰਡ ਦੇ ਵਿੱਚ ਜਿਹੜਾ ਵੀ ਵੋਟਰ ਹੈ, ਉਹ ਕਿਸੇ ਵੀ ਪਾਰਟੀ ਨੂੰ ਵੋਟ ਪਾਉਣਾ ਚਾਹੁੰਦਾ ਹੈ, ਉਹਨੂੰ ਡੈਮੋਕ੍ਰੈਟਿਕ ਹੱਕ ਹੈਗਾ, ਸੰਵਿਧਾਨਕ ਹੱਕ ਹੈ ਵੋਟ ਪਾਉਣ ਦਾ। ਤੁਸੀਂ ਜੇ ਕਿਸੇ ਪਾਰਟੀ ਨੂੰ ਪਸੰਦ ਨਹੀਂ ਕਰਦੇ, ਇਹ ਇੱਕੋ ਹੀ ਹੱਲ ਹੈ ਕਿ ਤੁਸੀਂ ਉਹਨੂੰ ਵੋਟ ਨਾ ਪਾਓ, ਪਰ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਨਾ ਕਰੋ। ਹੁਣ ਕੁਝ ਕਿਸਾਨ ਜਿਹੜੇ ਬੀਜੇਪੀ ਦੇ ਹੱਕ ਵਿੱਚ ਨੇ, ਇਹ ਸੱਚਾਈ ਹੈ। ਮੇਰੇ ਕੋਲ ਚਾਰ ਫੋਨ ਨੇ, 8 ਨੰਬਰ ਚੱਲਦੇ ਆ ਚਾਰ ਫੋਨਾਂ ਵਿੱਚ, ਤੇ ਤੁਸੀਂ ਮੰਨ ਕੇ ਚੱਲੋ ਵੀ ਜਿੰਨੇ ਕੁ ਮੈਸੇਜ, ਜਿੰਨੀ ਕੁ ਕਾਲਾਂ ਆਉਂਦੀਆਂ ਨੇ, ਉਹਦੇ ਵਿੱਚੋਂ ਬਹੁਤੇ ਲੋਕ ਉਹ ਨੇ ਜਿਹੜੇ ਕਿਸਾਨੀ ਕਰਦੇ ਆ, ਭਾਵ ਖੇਤੀ ਕਰਦੇ ਆ, ਕਿਸਾਨ ਨੇ। ਉਹ ਆਪ ਕਹਿੰਦੇ ਕਿਸਾਨ ਜਥੇਬੰਦੀਆਂ ਮਾਫੀਆ ਬਣ ਚੁੱਕੀਆਂ, ਇਹ ਆਪਣੇ ਘਰ ਭਰਨ ਦੇ ਲਈ, ਸੌਦੇਬਾਜ਼ੀ ਕਰਨ ਦੇ ਲਈ ਇਹ ਵਿਰੋਧਤਾ ਦੇ ਵਿੱਚ ਲੱਗੀਆਂ ਹੋਈਆਂ ਨੇ। ਔਰ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਇਹਨਾਂ ਨੂੰ ਕਾਂਗਰਸ ਪਾਰਟੀ ਨੇ ਫਿੱਟ ਕੀਤਾ ਹੋਇਆ ਬੀਜੇਪੀ ਦਾ ਵਿਰੋਧ ਕਰਨ ਵਾਸਤੇ।
ਮੈਂ ਬੇਨਤੀ ਤਾਂ ਕੀਤੀ ਹੈ, ਜੇ ਤੁਸੀਂ ਕਿਸਾਨ ਜਥੇਬੰਦੀਆਂ ਵਾਲਿਓ ਇਹ ਕਹਿੰਦੇ ਕੋਈ ਡੈਮੋਕ੍ਰੈਟਿਕ ਹੱਕ ਹੈਗਾ, ਭਾਵ ਸੰਵਿਧਾਨਕ ਹੱਕ ਹੈਗਾ, ਫਿਰ ਤੁਸੀਂ ਇਕੱਲੇ ਬੀਜੇਪੀ ਦਾ ਵਿਰੋਧ ਕਿਉਂ ਕਰਦੇ ਹੋ, ਦੂਜਿਆਂ ਦਾ ਕਿਉਂ ਨਹੀਂ ਕਰਦੇ? ਪਹਿਲੀ ਗੱਲ ਤਾਂ ਮੈਂ ਬੇਨਤੀ ਇਹ ਕਰਨੀ ਹੈ ਕਿ ਵਿਰੋਧ ਕਰਨ ਦਾ ਹੱਕ ਹੀ ਕੋਈ ਨਹੀਂ। ਤੁਸੀਂ ਸਵਾਲ ਕਰ ਸਕਦੇ ਹੋ, ਤੁਹਾਡੇ ਸਵਾਲਾਂ ਦਾ ਤੁਹਾਨੂੰ ਜਵਾਬ ਮਿਲੇ। ਦੂਜੀ ਗੱਲ, ਜੇ ਵਿਰੋਧ ਕਰਨਾ ਹੀ ਅੰਦਰ ਖਾਤੇ ਤਾਂ ਸਿੱਧਾ ਤੁਸੀਂ ਕਹੋ ਵੀ ਬੀਜੇਪੀ ਨੂੰ ਵੋਟ ਨਾ ਪਾਓ, ਗੱਲ ਖਤਮ। ਪਰ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ, ਇਹ ਥੋੜ੍ਹਾ ਜਿਹਾ ਧਿਆਨ 'ਚ ਰੱਖੋ। ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ, ਪੰਜਾਬ ਦੇ ਵਿੱਚ ਜਾਤੀ ਤੌਰ 'ਤੇ ਇੱਕ ਦੂਜੇ ਨੂੰ ਇਹ ਜਾਤੀ ਸੂਚਕ ਜਿਹੜੇ ਸ਼ਬਦ ਹੈ ਉਹ ਵਰਤੇ ਜਾਂਦੇ ਆ, ਬੋਲੇ ਜਾਂਦੇ ਆ। ਪਰ ਜੇ ਕਿਤੇ ਇਹ ਪ੍ਰੋਪੋਗੰਡਾ ਤੁਸੀਂ ਕਰਦੇ ਹੋ ਤਾਂ ਜਿਹੜਾ ਆਪਸ ਵਿੱਚ ਭਾਈਚਾਰਕ ਸਾਂਝ ਹੈਗੀ ਹੈ, ਤੁਸੀਂ ਉਹਨੂੰ ਵੀ ਤੋੜ ਰਹੇ ਹੋ ਪਿੰਡਾਂ ਦੇ ਵਿੱਚੋਂ। ਕਿਉਂਕਿ ਹਰੇਕ ਬੰਦੇ ਦੀ ਮਨਸ਼ਾ ਹੁੰਦੀ ਹੈ ਮੈਂ ਵੋਟ ਕਿਹਨੂੰ ਪਾਉਣੀ ਹੈ, ਮੈਂ ਵੋਟ ਕਿਹਨੂੰ ਪਾਉਣੀ ਹੈ, ਇਹ ਹਰੇਕ ਦੀ ਮਨਸ਼ਾ ਹੁੰਦੀ ਹੈ। ਪਰ ਤੁਸੀਂ ਕਿਤੇ ਰੇਲਾਂ ਰੋਕਦੇ ਹੋ, ਕਿਤੇ ਰੋਡ ਰੋਕਦੇ ਹੋ, ਕਿਤੇ ਦਿੱਲੀ ਜਾ ਕੇ ਬੈਠੇ ਹੋ, ਤੇ ਇਹ ਕੋਈ ਸਿਆਣਪ ਵਾਲੀ ਗੱਲ ਨਹੀਂ ਹੈਗੀ। ਹੁਣ ਜਦ ਤੁਸੀਂ ਮੇਰੀ ਗੱਲ ਕਰੋਗੇ, ਮੈਂ ਤੁਹਾਨੂੰ ਖੁੱਲ੍ਹ ਕੇ ਕਹਿ ਦਿੰਦਾ, ਮੈਨੂੰ ਕੋਈ ਬੰਦਾ ਨਹੀਂ ਰੋਕ ਸਕਦਾ ਮੈਂ ਵੋਟ ਕਿਹਨੂੰ ਪਾਵਾਂ ਕਿਹਨੂੰ ਨਾ ਪਾਵਾਂ। ਇਹ ਮੇਰਾ ਸੰਵਿਧਾਨਕ ਇੱਕ ਡੈਮੋਕ੍ਰੈਟਿਕ ਹੱਕ ਹੈ ਤੇ ਮੈਂ ਵੋਟ ਜਿਹਨੂੰ ਮਰਜ਼ੀ ਪਾਵਾਂ ਮੈਂ ਪਾ ਸਕਦਾ। ਔਰ ਜਦੋਂ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ ਉਦੋਂ ਇੱਕ ਗੱਲ ਹੋਰ ਕਹਿਣੀ ਬਣਦੀ ਹੈ, ਧਿਆਨ ਦੇ ਨਾਲ ਸੁਣ ਲਿਓ। ਜਿਹੜਾ ਪਿੰਡਾਂ ਦਾ ਮਾਹੌਲ ਹੈ, ਪਿੰਡਾਂ ਦਾ ਮਾਹੌਲ ਤੁਹਾਡਾ ਵਿਰੋਧ ਕਰਨ ਕਰਕੇ, ਭਾਵ ਜਿਹੜੀਆਂ ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ ਨੇ, ਉਹਦਾ ਰਿਜ਼ਲਟ, ਉਹਦਾ ਸਿੱਟਾ ਇਹ ਨਿਕਲ ਰਿਹਾ ਕਿ ਜਿਹੜਾ ਮਜ਼ਦੂਰ ਤਬਕਾ SCBC vote ਹੈਗੀ ਆ, ਉਹਦਾ ਰੁਖ ਬੀਜੇਪੀ ਵੱਲ ਹੋ ਚੁੱਕਾ ਹੈ। ਇਹ ਸੱਚਾਈ ਹੈ। ਗਰਾਊਂਡ ਲੈਵਲ 'ਤੇ ਜਿੰਨਾ ਕੁ ਮੈਂ ਕੰਮ ਕਰ ਰਿਹਾ, ਜਿੰਨੀਆਂ ਕੁ ਮੈਂ ਮੀਟਿੰਗਾਂ ਕਰਕੇ ਦੇਖ ਰਿਹਾ, ਅੰਦਰ ਖਾਤੇ ਉਹ ਲੋਕ ਇੰਨਾ ਕੁ ਟੁੱਟ ਗਏ ਇਹਨਾਂ ਦੇ ਵਿਰੋਧ ਕਰਕੇ, ਉਹ ਕਹਿੰਦੇ ਜਿੰਨਾ ਮਰਜ਼ੀ ਵਿਰੋਧ ਕਰ ਲੈਣ ਕਿਸਾਨ ਜਥੇਬੰਦੀਆਂ ਵਾਲੇ, ਕਹਿੰਦੇ ਅਸੀਂ ਵੋਟ ਜਿੱਥੇ ਪਾਉਣੀ ਹੈ ਉੱਥੇ ਹੀ ਪਾਵਾਂਗੇ। ਤੁਸੀਂ ਵੋਟ ਪਾਉਣ ਵੇਲੇ ਕਿਸੇ ਦਾ ਅੰਗੂਠਾ ਥੋੜ੍ਹੀ ਫੜ ਲਓਗੇ, ਅਗਲੇ ਨੇ ਅੰਗੂਠੇ ਦੇ ਨਾਲ, ਉਂਗਲ ਦੇ ਨਾਲ ਬਟਨ ਦਬਾਉਣਾ, ਉਹ ਅਗਲੇ ਦੀ ਮਰਜ਼ੀ ਹੈ। ਜਾਣੀ ਕਿ ਮੈਂ ਇੱਕ ਗੱਲ ਸਾਫ਼ ਕਰ ਦਿੰਦਾ, ਜਿੰਨਾ ਵੀ ਵਿਰੋਧ ਕਿਸਾਨ ਜਥੇਬੰਦੀਆਂ ਕਰਨਗੀਆਂ ਉਦੋਂ ਜ਼ਿਆਦਾ ਬੀਜੇਪੀ ਸਟਰੋਂਗ ਹੋ ਰਹੀ ਹੈ। ਹਰੇਕ ਪਿੰਡ ਦੇ ਵਿੱਚੋਂ 400 ਤੋਂ 500 ਵੋਟ ਬੀਜੇਪੀ ਨੂੰ ਪਿੰਡਾਂ ਦੇ ਵਿੱਚੋਂ ਪੈ ਰਹੀ ਹੈ ਤੇ ਉਹਨਾਂ ਦਾ ਆਪਣਾ ਕੇਡਰ ਵੀ ਸ਼ਹਿਰੀ ਤਬਕਾ, ਭਾਵ ਸ਼ਹਿਰੀ ਜਿਹੜੇ ਲੋਕ ਨੇ ਉਹ ਪਾ ਰਹੇ ਨੇ, ਉਹਨਾਂ ਦੀ ਆਪਣੀ ਹਿੰਦੂ ਵੋਟ ਵੀ ਹੈਗੀ ਹੈ। ਹਾਲਾਂਕਿ ਮੈਂ ਧਰਮ ਪੱਖ ਤੋਂ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ, ਸਾਡਾ ਜਿਹੜਾ ਏਜੰਡਾ ਹੁੰਦਾ ਨਾ ਸਿਆਸੀਕਰਨ ਦੇ ਵਿੱਚ, ਉਹਦੇ ਵਿੱਚ ਜਦੋਂ ਤੁਸੀਂ ਧਾਰਮਿਕ ਏਜੰਡਾ ਲੈ ਕੇ ਜਾਂਦੇ ਉਦੋਂ ਨਫ਼ਰਤ ਪੈਦਾ ਹੁੰਦੀ ਹੈ। ਮੈਂ ਇੱਕ ਇਨਸਾਨ ਹੋਣ ਦੇ ਨਾਤੇ ਗੱਲ ਕਰਦਾ। ਤੇ ਜਿਹੜੇ ਇਹ ਅੰਕੜੇ ਨੇ ਨਾ, ਇਹ ਪਿੰਡਾਂ ਦੇ ਵਿੱਚੋਂ ਸਾਫ਼ ਦਿਸ ਰਹੇ ਨੇ। ਜਿੰਨਾ ਵੀ ਤੁਸੀਂ ਵਿਰੋਧ ਕਰੋਗੇ ਕਿਸਾਨ ਜਥੇਬੰਦੀਆਂ ਵਾਲਿਓ, ਓਨਾ ਬੀਜੇਪੀ ਨੂੰ ਵੋਟ ਜ਼ਿਆਦਾ ਪੈ ਰਹੀ ਹੈ। ਹਰੇਕ ਪਿੰਡ ਵਿੱਚੋਂ 400 ਤੋਂ 500 ਵੋਟ ਤੱਕ ਉਹ ਲਿਜਾ ਰਹੇ ਨੇ। ਤੇ ਪਿੱਛੇ ਰਹਿ ਕੀ ਗਿਆ, ਮੈਨੂੰ ਦੱਸ ਦਿਓ, ਪਿੱਛੇ ਕੀ ਰਹਿ ਗਿਆ? ਸ਼ਹਿਰਾਂ ਦੇ ਵਿੱਚ ਉਹਨਾਂ ਦੀ ਵੋਟ ਹੈਗੀ ਆ ਤੇ ਪਿੰਡਾਂ ਵਿੱਚੋਂ ਇੰਨੀ ਵੋਟ ਪੈ ਜਾਂਦੀ ਹੈ ਤਾਂ ਬੀਜੇਪੀ ਦਾ ਹਰੇਕ ਕੈਂਡੀਡੇਟ ਜਿੱਤਣ ਦੇ ਨੇੜੇ ਆ। ਮੈਂ 5 ਤੋਂ 7 ਸੀਟਾਂ ਦੀ ਗੱਲ ਹਮੇਸ਼ਾ ਕਰਦਾ ਤੇ ਮੇਰੇ ਕੋਲ ਜੁਮਲੇ ਹੈ ਨਹੀਂ ਕਿ ਜਿਵੇਂ ਭਗਵੰਤ ਮਾਨ 13-0 ਜਾਂ ਸੁਖਬੀਰ ਬਾਦਲ ਕਹਿੰਦਾ ਹੁੰਦਾ 13-0, ਜਾਂ ਕਈ ਵਾਰੀ ਉਹ ਤਾਂ ਇਹ ਨਹੀਂ ਪਤਾ 26 ਕਹਿ ਦੇ, ਉਹ ਤਾਂ ਡਬਲ ਹੀ ਕਰਨ ਦਾ ਕਈ ਵਾਰੀ। ਪਰ ਜਿੰਨਾ ਕੁ ਮੈਂ ਗਰਾਊਂਡ ਲੈਵਲ 'ਤੇ ਕੰਮ ਕੀਤਾ ਜਾਂ ਕਰ ਰਿਹਾ, ਉਨੀ ਕੁ ਮੈਨੂੰ ਆਸ ਹੈ ਕਿ ਬੀਜੇਪੀ ਐਤਕੀ ਅੱਧੇ ਪੰਜਾਬ ਦੇ ਵਿੱਚੋਂ ਤਕਰੀਬਨ ਤਕਰੀਬਨ ਬਾਜੀ ਮਾਰੂਗੀ, ਇਹ ਗਰੰਟੀ ਹੈ। ਤੇ 27 ਦੇ ਵਿੱਚ ਬੀਜੇਪੀ ਦੀ ਸਰਕਾਰ ਪੰਜਾਬ ਦੇ ਬਣ ਸਕਦੀ ਹੈ। ਬਣ ਸਕਦੀ ਕੀ ਹੈ, ਇਹ ਹਨੇਰੀ ਹੈ ਜੀ। ਜਿਵੇਂ ਭਗਵੰਤ ਮਾਨ ਬਾਰੇ ਕਹਤਾ ਸੀ ਬਦਲਾਅ ਚਾਹੀਦਾ ਤੇ ਮਜ਼ਦੂਰ ਅੱਕੇ ਹੋਏ ਨੇ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।